ਚਲੋ ਜੀ, ਛੁੱਟੀਆਂ ਦਾ ਕੰਮ ਦਿਖਾਈਏ। ਪੰਜਾਬੀ ਦੀ ਕਾਪੀ ਹੈ। ਕਵਰ ਕਾਹਤੋਂ ਨਹੀਂ ਚੜਾਇਆ ਇਹਦੇ ਤੇ?
ਬਸ ਭੁੱਲ ਗਈ।
ਹੈ ਹੀ ਨਹੀਂ ਸੀ, ਹੈ ਨਹੀਂ ਸੀ।
ਆਪਣਾ ਨਾਮ।
ਚਲੋ ਜੀ, ਰਾਈਟਿੰਗ ਬਹੁਤ ਸੋਹਣੀ ਹੈ, ਸੁੰਦਰ ਲਿਖਾਈ, ਸ਼ਾਬਾਸ਼।
ਆਹ ਇੱਕ ਸ਼ਾਬਾਸ਼।
ਮੋਤੀ ਆ, ਮੋਤੀ ਸਾਡੇ ਵੇਲੇ ਵੀ ਹੁੰਦਾ ਸੀ। ਮੋਤੀ ਪੰਜਾਬੀ ਸਕੂਲਾਂ 'ਚ ਨਾ, ਸਰਕਾਰੀ 'ਚ ਮੋਤੀ ਮਸ਼ਹੂਰ ਹੈ। ਇੱਕ ਪੁੜੀ ਕੜਾਹੀ 'ਚੋਂ ਭੱਜ ਗਈ। ਪੰਜਾਬੀ ਦੀ ਪੰਜਾਬੀ ਦੀ ਲੋਕ ਗਾਇਕਾ ਸੁਰਿੰਦਰ ਕੌਰ। ਹਾਂ, ਖੜ੍ਹ ਜਾ ਮਾੜਾ ਜਿਹਾ ਪੜ੍ਹਨ ਦੇ। ਸੁਰਿੰਦਰ ਕੌਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਸੁਰਿੰਦਰ ਕੌਰ ਦਾ ਜਨਮ ਪੱਚੀ ਨਵੰਬਰ ਉੱਨੀ ਸੌ ਉਣਾਨਵੇਂ ਈਸਵੀ ਨੂੰ ਦੀਵਾਨ, ਕੀ ਲਿਖਿਆ ਇਹ, ਦੀਵਾਨ ਬਿਸ਼ਨ ਸਿੰਘ ਦੇ ਘਰ ਮਾਂ ਮਾਇਆ ਦੇਵੀ ਕੋ ਲਾਹੌਰ ਵਿਖੇ ਹੋਇਆ।
ਹਮ,
ਲਿਖਾਈ ਬਹੁਤ ਸੋਹਣੀ ਹੈ ਮੇਰੀ ਕਾਟੋ ਦੀ, ਜਿਹਨੂੰ ਵਧੀਆ ਲੱਗੀ ਨਾ, ਹਾਂ, ਉਹ ਉਹ ਇਹਨੂੰ ਪੰਜਾਬੀ 'ਚ ਸ਼ਾਬਾਸ਼ ਦਿਓ ਲਿਖ ਕੇ।
ਸ਼ਾਬਾਸ਼, ਦੋ ਸ਼ਾਬਾਸ਼,
ਚੱਲ ਅੱਗੇ। ਘੜੇ ਦਾ ਪਾਣੀ। ਅੱਛਾ, ਮੈਂ ਕਿਤੇ ਪਿਆਸੇ ਕਾਂ ਵਾਲੀ ਹੈ, ਸਾਨੂੰ ਤਾਂ ਪਿਆਸਾ ਕਾਂ ਹੀ ਮਸਾਂ ਆਉਂਦਾ ਹੁੰਦਾ ਸੀ।
ਤਿੰਨ ਸ਼ਾਬਾਸ਼,
ਮਾਂ ਦਾ ਪਿਆਰ। ਮਾਂ ਆਪਣੀ ਔਲਾਦ ਲਈ ਕੀ ਕੀ ਕਰਦੀ, ਦੱਸ ਕਾਟੋ, ਕੀ ਕਰਦੀ ਤੂੰ ਦੱਸ ਪਹਿਲਾਂ ਇਹ ਤੋਂ ਬਿਨਾਂ ਉਹਦੇ ਕਿਤੇ।
ਸ਼ਾਬਾਸ਼ੀ ਸ਼ਾਬਾਸ਼ੀ।
ਹੂੰ
ਤੁਸੀਂ ਕਮੈਂਟ ਕਰਕੇ ਦੱਸਿਓ ਮੈਨੂੰ ਕੁੱਲ, ਤੁਸੀਂ ਕਮੈਂਟ ਕਰਕੇ ਦੱਸਿਓ।
ਮੇਰਾ ਸਕੂਲ, ਸਾਨੂੰ ਆ ਵੀ ਮਸੀਂ ਆਉਂਦਾ ਸੀ, ਮੇਰਾ ਸਕੂਲ, ਮੇਰਾ ਅਧਿਆਪਕ, ਸੱਚੀ।
ਆ ਮੇਰੀ ਰਾਈਟਿੰਗ ਹੋ ਰਿਹਾ।
ਆਓ ਦੂਜੇ ਪੈਨ ਨਾਲ ਕੀਤੀ ਜਲ ਨਾਲ ਹੈ। ਮੇਰੇ ਮੇਰੀ ਤਾਂ ਇਹੋ ਜਿਹੀ ਲਿਖਾਈ ਹੈ ਹੀ ਨਹੀਂ, ਸਹੁੰ ਲੱਗੇ, ਅੱਜ ਤੱਕ ਵੀ ਨਹੀਂ ਹੈਗੀ। ਬਹੁਤ ਸੋਹਣੀ। ਚੱਲ ਅੱਗੇ।
ਆ ਦੇਖੋ, ਸ਼ਾਬਾਸ਼ ਤੇ ਮੈਨੂੰ ਉਹ ਮੈਂ ਬਣਾਇਆ ਸੀ।
ਸ਼ਾਬਾਸ਼। ਇਹ ਤਾਂ ਐਕਸਟਰਾ ਬਣਾ ਹੀ ਦੇਣੀ ਹੈ। ਹੁਣ ਇੱਥੋਂ ਕੀ ਹੁੰਦਾ?
ਇਹ ਆਪਣੀ ਡੋਮਸ ਪੇਪਰ ਫਰੈਂਡ ਪੈਨਸਲ ਦੇ ਨਾਲ ਪੰਜਾਬੀ ਹੌਲੀਡੇ ਹੋਮਵਰਕ ਦੀ ਸਟਾਰਟ।
ਚਲੋ ਜੀ, ਇਹ ਪਹਿਲੀ ਇਹਨੇ ਤਾਂ ਮੇਰੇ ਨਾਂ ਨਾਲ ਸ਼ੁਰੂ ਕੀਤੀ ਹੈ, ਮੇਰੇ ਮਾਤਾ ਜੀ।
ਡਰਾਇੰਗ ਦੇਖੋ ਗਾਇਸ,
ਚੱਲ ਪੜ੍ਹੀਏ। ਸੰਸਾਰ ਭਰ ਵਿੱਚ ਮਾਂ ਦਾ ਰਿਸ਼ਤਾ ਸਭ ਤੋਂ ਪਵਿੱਤਰ ਹੁੰਦਾ ਹੈ। ਮਾਂ ਉਹ ਹੁੰਦੀ ਹੈ ਜੋ ਬੱਚੇ ਨੂੰ ਜਨਮ ਦਿੰਦੀ ਹੈ, ਪਾਲਦੀ ਹੈ, ਤੁਰਨਾ ਬੋਲਣਾ ਸਿਖਾਉਂਦੀ ਹੈ। ਮਾਂ ਹੀ ਪਹਿਲਾ ਅਧਿਆਪਕ ਬਣ ਕੇ ਬੱਚੇ ਨੂੰ ਸੰਸਾਰ ਵਿੱਚ ਜਿਉਣ ਦੇ ਯੋਗ ਬਣਾਉਂਦੀ ਹੈ। ਮੇਰੇ ਮਾਤਾ ਜੀ ਵੀ ਮੈਨੂੰ ਬਹੁਤ ਪਿਆਰੇ ਹਨ। ਉਹਨਾਂ ਦਾ ਨਾਮ ਸ਼੍ਰੀਮਤੀ ਕੁਲਦੀਪ ਕੌਰ ਹੈ। Thank you ਬੇਟਾ। ਉਹਨਾਂ ਦੀ ਉਮਰ ਸੈਂਤੀ ਸਾਲ ਹੈ। ਦੋ ਕੁ ਸਾਲ ਘੱਟ ਲਿਖ ਦਿੰਦੀ ਬੇਟਾ। ਉਹ ਦਸਵੀਂ ਪਾਸ ਹਨ, ਚਾਰ ਕੁ ਜਮਾਤਾਂ ਵੱਧ ਲਿਖ ਦਿੰਦੀ ਬੇਟਾ। ਉਹ ਇੱਕ ਘਰੇਲੂ ਔਰਤ ਹੈ। ਉਹ ਸਵੇਰੇ ਜਲਦੀ ਉੱਠਦੇ ਹੈ ਉੱਠਦੇ ਹਨ। ਉਹ ਸਵੇਰੇ ਉੱਠ ਕੇ ਪਾਠ ਕਰਦੇ ਹਨ। ਹਾਂ, ਮੈਂ ਕਰਦੀ ਹਾਂ, ਜ਼ਰੂਰ ਕਰਦੀ ਹਾਂ ਮੈਂ। ਉਹਨਾਂ ਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਂਕ ਹੈ। ਹਾਂ, ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਆ ਵੀ। ਉਹ ਮੈਨੂੰ ਬਹੁਤ ਸਵਾਦ ਅਤੇ ਨਵੇਂ ਨਵੇਂ ਤਰ੍ਹਾਂ ਦਾ ਭੋਜਨ ਬਣਾ ਕੇ ਖਵਾਉਂਦੇ ਹਨ ਅਤੇ ਕਾਟੋ ਸਿੱਖਦੀ ਵੀ ਹੈ ਮੇਰੇ ਤੋਂ।
ਨਵੇਂ ਨਵੇਂ
ਉਹਨਾਂ ਦੇ ਹੱਥ ਦੇ ਮੈਨੂੰ ਰਾਜਮਾਂਹ ਚਾਵਲ ਬਹੁਤ ਸਵਾਦ ਲੱਗਦੇ। ਉਹਨੂੰ ਅਸੀਂ ਕੱਲ੍ਹ ਨੂੰ ਹੀ ਬਣਾਉਣੇ ਆ। ਉਹ ਸਾਰੇ ਘਰ ਦਾ ਕੰਮ ਆਪ ਕਰਦੇ ਹਨ, ਕਿਉਂਕਿ ਮੈਨੂੰ ਆਪ ਹੀ ਕਰਨਾ ਪਸੰਦ ਹੈ, ਕਿਸੇ ਦਾ ਪਸੰਦ ਨਹੀਂ ਆਉਂਦਾ। ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈ, ਵਾਕਈ ਬੜਾ ਚੰਗਾ। ਉਹਨਾਂ ਦੇ ਚਿਹਰੇ 'ਤੇ ਅਨੋਖੀ ਚਮਕ ਰਹਿੰਦੀ ਹੈ। ਵੈਰੀ ਗੁੱਡ ਬੇਟਾ। ਗਲੀ ਗੁਆਂਢ ਵਿੱਚ ਉਹਨਾਂ ਦਾ ਬਹੁਤ ਸਤਿਕਾਰ ਹੈ।
ਉਹਨਾਂ ਦੀ ਸਲਾਹ ਲੋਕ ਆਪਣੇ ਘਰ ਦੇ ਕੰਮਾਂ ਵਿੱਚ ਲੈਂਦੇ ਹਨ, ਇਹ ਬਿਲਕੁਲ ਪੱਕੀ ਗੱਲ ਹੈ। ਉਹ ਕਦੇ ਵੀ ਮੁਸ਼ਕਿਲ ਵਿੱਚ ਘਬਰਾਉਂਦੇ ਨਹੀਂ ਬਿਲਕੁਲ, ਇਹ ਮੈਂ ਸਾਰਿਆਂ ਨੂੰ ਕਹਿੰਦੀ ਵੀ ਹੁੰਦੀ ਹਾਂ ਅਤੇ ਅਤੇ ਉਹ ਸਾਨੂੰ ਵੀ ਇਹੀ ਸਿੱਖਿਆ ਦਿੰਦੇ ਹਨ। ਹਾਂ, ਉਹ ਕਦੇ ਕਿਸੇ ਨਾਲ ਕੌੜਾ ਨਹੀਂ ਬੋਲਦੇ। ਨਾ ਪੁੱਤ, ਮੈਥੋਂ ਮਿੱਠਾ ਨਹੀਂ ਬੋਲਿਆ ਜਾਂਦਾ, ਗਲਤ ਲਿਖ ਗਈ ਨਾ।
ਇਹ ਗਾਣਾ ਲਿਖਣਾ ਪੈਂਦਾ
ਪਰ ਉਹਨਾਂ ਵਿੱਚ ਗੁੱਸਾ ਵੀ ਬਹੁਤ ਹੈ, ਇਹ ਗੱਲ ਬਿਲਕੁਲ ਸਹੀ ਹੈ, ਪਰ ਉਹ ਕਿਸੇ ਨਾਲ ਬਿਨਾਂ ਗੱਲ ਤੋਂ ਨਹੀਂ ਲੜਦੇ, ਰਾਈਟ। ਉਹ ਹਮੇਸ਼ਾ ਘਰ ਦੇ, ਕੀ ਲਿਖਿਆ, ਕੰਮਾਂ ਵਿੱਚ ਰੁੱਝੇ ਰਹਿੰਦੇ ਹਨ।
ਕੰਮਾਂ ਵਿੱਚ।
ਹਾਂ, ਉਹਨਾਂ ਨੂੰ ਮੇਕਅਪ ਦਾ ਵੀ ਬਹੁਤ, ਉਹਨਾਂ ਨੂੰ ਮੇਕਅਪ ਬਹੁਤ ਵਧੀਆ ਕਰਨਾ ਆਉਂਦਾ। ਹਾਂ, ਕਿਉਂਕਿ ਮੈਨੂੰ ਸ਼ੌਂਕ ਬਹੁਤ ਜ਼ਿਆਦਾ। ਮੇਰੇ ਮਾਤਾ ਜੀ ਮੇਰਾ ਅਤੇ ਮੇਰੇ ਵੱਡੇ ਭਰਾ ਦਾ ਸਿਹਤ ਅਤੇ ਪੜ੍ਹਾਈ ਦਾ ਬਹੁਤ ਖਿਆਲ ਰੱਖਦੇ ਹਨ। ਰੱਖਣਾ ਪੈਂਦਾ ਪੁੱਤ, ਕੀ ਕਰੀਏ। ਇਹ ਸਾਰੀਆਂ ਗੱਲਾਂ ਕਾਰਨ ਮੇਰੇ ਮਾਤਾ ਜੀ ਮੈਨੂੰ ਬਹੁਤ ਚੰਗੇ ਲੱਗਦੇ ਹਨ। ਪਰਮਾਤਮਾ ਉਹਨਾਂ ਨੂੰ ਨਿਰੋਗ ਰੱਖੇ ਅਤੇ ਉਹਨਾਂ ਦੀ ਉਮਰ ਲੰਬੀ ਹੋਵੇ। ਧੰਨਵਾਦ ਪੁੱਤ, thank you.
ਐਨੀ ਲੰਬੀ ਕਰ ਦਿਓ ਕਿ ਬੜੀ ਲੰਬੀ ਹੋਏ, ਚੌੜੀ ਹੋਏ, ਚੌੜੀ।
ਲੰਬੀ ਉਮਰ ਹੋ ਜਾਏ, ਸਹੀ ਗੱਲ ਆ। ਲਿਖਿਆ ਖੇਡਾਂ ਦੀ ਮਹੱਤਤਾ ਨਾ।
ਇਹ ਮੈਂ ਬਣਾਈ ਆ ਉਹਦੀ।
ਇਹ ਵੀ ਕਾਟੋ ਨੇ ਬਣਾਈ। ਇਹਨੂੰ ਕੋਈ ਵੀ ਡਰਾਇੰਗ ਇਹਨੂੰ ਦੱਸੀ ਨਹੀਂ ਸੀ, ਸਿਰਫ ਇਹਨੂੰ ਇੱਕ ਲੇਖ ਦਿੱਤੇ ਸੀ, ਪਰ ਡਰਾਇੰਗ ਇਹਦਾ ਸ਼ੌਂਕ ਹੈ ਅਤੇ ਆਹ ਇਹਦੀ ਫੇਵਰਟ ਫੇਵਰਟ ਹੈ, ਇਹ ਹਮੇਸ਼ਾ ਇਹ ਬਣਾਉਂਦੀ ਹੈ।
ਆ YouTube ਇੰਨਾ ਵਧੀਆ ਲੱਗਣ ਲੱਗ ਗਿਆ, ਮੈਂ ਇੱਥੇ ਵੀ ਹੈਸ਼ਟੈਗ ਲਿਖਤਾ
ਹੈਸ਼ਟੈਗ
ਆਹ ਹੈਸ਼ਟੈਗ ਮਾਂ।
ਹੈਸ਼ਟੈਗ ਮਾਂ। ਅਤੇ ਆਹ ਹੈਗਾ ਕਿ ਜੀ ਰੇਲਵੇ ਸਟੇਸ਼ਨ ਦੇਖ ਲਿਆ, ਇੱਥੇ ਕਾਟੋ ਨੇ ਟ੍ਰੇਨ ਬਣਾਤੀ। ਇਹਦੇ ਨਾਲ ਇਹਨੂੰ ਐਕਸਟਰਾ ਨੰਬਰ ਮਿਲਦੇ ਆ ਅਤੇ ਤਾਂ ਕਰਕੇ ਫੇਵਰਟ ਹੈ ਸਾਰੇ ਟੀਚਰਾਂ ਦੀ।
ਨਹੀਂ, ਮੈਨੂੰ ਵਧੀਆ ਵੀ ਲੱਗਦੀ ਇਹ ਚੀਜ਼ਾਂ ਕਰਨੀਆਂ।
ਇਹਦੀ ਲਿਖਾਈ ਵੀ ਬਹੁਤ ਸੋਹਣੀ ਹੈ, ਹਰ ਇੱਕ ਚੀਜ਼ 'ਚ ਕਾਟੋ ਆਪਣੀ ਫਸਟ ਹੀ ਆ। ਕੀ 'ਚ ਲਾਇਬ੍ਰੇਰੀ ਬਣਾਈ ਹੈ?
ਲਾਇਬ੍ਰੇਰੀ 'ਚ ਕੁੜੀ ਕਿਤਾਬ ਚੱਕੀ ਜਾਂਦੀ ਆ।
ਠੀਕ ਹੈ, ਮੈਂ ਕਦੇ ਪੜ੍ਹੀ ਨਹੀਂ ਨਾ ਜਾ ਕੇ ਪੁੱਤ, ਤਾਂ ਕਰਕੇ ਮੈਨੂੰ ਨੌਲੇਜ ਘੱਟ ਹੀ ਹੈ। ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਮਾਂ ਛਾਂ ਖਾਂ ਗਾਂ ਕਾਂ ਸਾਂ, ਜ਼ਰੂਰੀ ਹੈ ਵੀ। ਅਰਜੀ ਹੁਣ ਆਹ ਦੇਖੋ, ਆਹ ਅੱਜ ਕੰਪਲੀਟ ਕਰਕੇ ਹਟੀ ਹੈ ਅਰਜੀ। ਖਾਣ ਪੀਣ ਦੀਆਂ ਵਸਤਾਂ ਵਿੱਚ ਵੱਧ ਰਹੀ ਮਿਲਾਵਟ ਬਾਰੇ ਸਿਹਤ ਅਧਿਕਾਰੀ ਨੂੰ ਪੱਤਰ ਲਿਖੋ। ਪੱਤਰ ਪੁੱਤਰ ਕਿਤੇ ਇੱਥੇ ਤਾਂ ਸ਼ਿਕਾਇਤ ਲੈ ਕੇ ਵਗ ਜਾਓ ਤਾਂ ਨਹੀਂ ਸੁਣਦੇ ਹੈਗੇ।
ਧਰਨਾ ਲਾਉਣਾ ਪਊਗਾ।
ਜੇ ਭਾਈ ਤੁਹਾਨੂੰ ਮੇਰੀ ਕਾਟੋ ਦੀ ਹੈਂਡਰਾਈਟਿੰਗ, ਲਿਖਾਈ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਪੰਜਾਬੀ ਨੂੰ ਵੱਧ ਤੋਂ ਵੱਧ ਵਧਾਵਾ ਦਿਆ ਕਰੋ ਤਾਂ ਕਿ ਪੰਜਾਬੀ ਲੋਕ ਬੋਲਣ, ਸੁਣਨ, ਪੜ੍ਹਨ ਅਤੇ ਲਿਖਣ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਆਹ ਲੈ ਸਾਡੀ ਕਾਟੋ ਹੈ, ਇਹ ਸਾਡੀ ਗੁਗਲੋ ਮੁਗਲੋ ਜੀ। ਇਹਦੇ ਵਾਸਤੇ ਨਾ ਜ਼ਰੂਰ ਲਾਈਕ ਕਰਿਓ।
ਤੇ ਤੁਸੀਂ ਕਾਊਂਟ ਕਰਕੇ ਕਮੈਂਟ 'ਚ ਜ਼ਰੂਰ ਦੱਸਿਓ ਮੈਨੂੰ ਕਿੰਨੀ ਵਾਰ ਸ਼ਾਬਾਸ਼ ਮਿਲੀ ਤੇ ਮੇਰੀ ਡਰਾਇੰਗ ਕਹੀ ਲੱਗੀ, ਜ਼ਰੂਰ ਦੱਸਿਓ।
ਬਹੁਤ ਵਧੀਆ, ਬਹੁਤ ਵਧੀਆ। ਦੱਸ ਦੇਣਗੇ, ਦੱਸ ਦਿਓ ਭਾਈ, ਨਹੀਂ ਖਹਿੜਾ ਨਹੀਂ ਛੱਡਣਾ।